ਵੈਗੁਰੂ ਜੀ ਦਾ ਖਾਲਸਾ ਵੈਗੁਰੂ ਜੀ ਕੀ ਫਤਿਹ ਜੀ ਅ ਨਿਰਪੱਖ ਖੇਡ ਵੱਲੋਂ ਜਦੋਂ ਦੇ ਇਹ ਜਿਹੜਾ ਪੋਹ ਦਾ ਜਿਹੜਾ ਮਹੀਨਾ ਚੱਲ ਰਿਹਾ ਹੈ ਸਾਡੀ ਕੋਸ਼ਿਸ਼ ਹੈਗੀ ਆ ਵੀ ਇਹ ਕਰਕ ਦੀ ਠੰਡ ਦੇ ਵਿੱਚ ਪੋਹ ਦੇ ਮਹੀਨੇ ਚ ਆਪਾਂ ਹਰ ਉਸ ਕਿਰਤੀ ਤੱਕ ਪਹੁੰਚੀਏ ਜਿਹੜਾ ਰੇਤੀ ਇਸ ਠੰਡ ਦੇ ਵਿੱਚ ਘਰੋਂ ਬਾਹਰ ਜਾ ਕੇ ਜਿਹੜਾ ਕੰਮ ਕਰਦਾ ਆ ਤੇ ਅਸੀਂ ਸੜਕਾਂ ਦੇ ਉੱਪਰ ਜਿਹੜੇ ਜਾਂਦੇ ਨੇ ਸਾਈਕਲਾਂ ਦੇ ਉੱਪਰ ਖਾਸ ਕਰ ਜਿਨ੍ਹਾਂ ਦੇ ਕੋਲ ਮੋٹے ਕੱਪੜੇ ਜਿਵੇਂ ਗਲਵਜ਼ ਨਹੀਂ ਮਫਲਰ ਨਹੀਂ ਤੇ ਸਾਡੀ ਕੋਸ਼ਿਸ਼ ਰਹਿੰਦੀ ਆ ਵੀ ਆਪਾਂ ਉਨ੍ਹਾਂ ਤੱਕ ਜਿਹੜੇ ਗਰਮ ਕੱਪੜੇ ਪਹੁੰਚਾਈਏ ਤੇ ਪਿਛਲੇ ਤਕਰੀਬਨ 4 ਤੋਂ 5 ਦਿਨਾਂ ਤੋਂ ਆਪਾਂ ਜਿਹੜੀ ਜਦੋਂ ਤੋਂ ਠੰਡ ਵਧੀ ਆ ਉਦੋਂ ਤੋਂ ਹੀ ਜਿਹੜੀ ਇਹ ਸੇਵਾ ਸਾਡੀ ਸ਼ੁਰੂ ਹੋਈ ਆ ਤੇ ਜਦੋਂ ਤੱਕ ਇਹ ਠੰਡ ਰਹਿੰਦੀ ਆ ਸਾਡੀ ਕੋਸ਼ਿਸ਼ ਹੈਗੀ ਆ ਵੀ ਆਪਾਂ ਲਗਾਤਾਰ ਜਿਹੜੀ ਇਹ ਸੇਵਾ ਵਰਤਾਂਦੇ ਰਵਾਂਗੇ ਜਿਹੜਾ ਲੰਗਰ ਕੱਪੜਿਆਂ ਦਾ ਚੱਲਦਾ ਕਿ ਹੋਰ ਕੋਈ ਲੰਗਰ ਵਿੱਚ ਆਪਾਂ ਕਰਦੇ ਆ ਨਾ ਫਿਲਹਾਲ ਜਿਵੇਂ ਇਹ ਠੰਡ ਨੂੰ ਦੇਖਦੇ ਹੋਏ ਆਪਾਂ ਕੰਬਲਾਂ ਦਾ ਗਰਮ ਮੱਤਲਿਆਂ ਦਾ ਤੇ ਜਸਤਾਨਿਆਂ ਦਾ ਇਹ ਤਿੰਨ ਲੰਗਰ ਜਿਹੜੇ ਕਿੱਤਿਆਂ ਲਈ ਤੇ ਲੋੜਵੰਦਾਂ ਲਈ ਇਹ ਤਿੰਨ ਜਿਹੜੇ ਲੰਗਰ ਚੱਲ ਰਹੇ ਨੇ ਮੇਨ ਇਸ ਟਾਈਮ ਕਿਹੜੇ ਕਿਹੜੇ ਰੋਡ ਤੇ ਚਲਦੇ ਆ ਤੁਹਾਡੇ ਜਿਹੜਾ ਲੰਗਰ ਚਲਦੇ ਕਿ ਕਿਹੜੇ ਕਿਹੜੇ ਇਰੇ ਤੁਸੀਂ ਜਾਂਦੇ ਹੋ ਜੀ ਜੀ ਫਿਲਹਾਲ ਆਪਾਂ ਭਾਜੀ ਪੂਰੇ ਪੰਜਾਬ ਦਾ ਸਾਡਾ ਇੱਕ ਜਿਹੜਾ ਟੀਚਾ ਹੈਗਾ ਵੀ ਆਪਾਂ ਪੂਰੇ ਪੰਜਾਬ ਨੂੰ ਕਵਰ ਕਰੀਏ ਵੱਖ-ਵੱਖ ਸ਼ਹਿਰਾਂ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਸੇਵਾ ਕਰ ਰਹੀਆਂ ਨੇ ਅਲੱਗ-ਅਲੱਗ ਜਗ੍ਹਾਾਂ ਦੇ ਟੀਮਾਂ ਜਿਹੜੀਆਂ ਇਹ ਸੇਵਾ ਨਿਭਾ ਰਹੀਆਂ ਨੇ ਅੱਜ ਤੁਸੀਂ ਕਿਹੜੇ ਜਿਹੜਾ ਏਰੀਆਸ ਪਹੁੰਚੇ ਹੋ ਕਿਹੜੇ ਰੋਡ ਤੇ ਜਿਹੜਾ ਤੁਸੀਂ ਇਹ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਅੱਜ ਅਸੀਂ ਸਾਡੀ ਜਿਹੜੀ ਇਹ ਟੀਮ ਹੈਗੀ ਆ ਇਹ ਟੀਮ ਅਸੀਂ ਰਾਜਪੁਰੇ ਤੋਂ ਲੁਧਿਆਣੇ ਵਾਲਾ ਜਿਹੜਾ ਰੋਡ ਹੈਗਾ ਉਸ ਸੜਕ ਦੇ ਉੱਪਰ ਆਪਾਂ ਸੇਵਾ ਨਿਭਾ ਰਹੇ ਆ ਇਸ ਟਾਈਮ ਆਪਾਂ ਮੰਡੀ ਗੁਂਗਿੰਧਰ ਦੇ ਕੋਲ ਜਿਹੜਾ ਖੜੇ ਆ ਤੇ ਉਹ ਜਿਹੜੀ ਮੰਡੀ ਗੁਂਗਿੰਧਰ ਦੇ ਨਾਲ ਦੀ ਜਿਹੜੀ ਹੈ ਜਗ੍ਹਾ ਹੈਗੀ ਹੈ ਇਸ ਜਗ੍ਹਾ ਦੇ ਉੱਪਰ ਖੜੇ ਆ ਤੇ ਤੁਰਦੇ ਫਿਰਦੇ ਵੀ ਮਤਲਬ ਜਿੱਥੇ ਵੀ ਕੋਈ ਕਿਰਤੀ ਮਿਲਦਾ ਆ ਉੱਥੇ-ਉੱਥੇ ਰੋਕ ਕੇ ਫਿਰ ਆਪਾਂ ਉਹਨਾਂ ਨੂੰ ਜਿਹੜੀ ਇਹ ਸੇਵਾ ਦੇ ਦਿੰਦੇ ਆ ਠੀਕ ਹੈ ਜੀ ਤੁਸੀਂ ਵੇਖ ਰਹੇ ਹੋ ਸਾਂਝੀ ਰਿਪੋਰਟ ਪੰਜਾਬੀ ਸਭ ਤੋਂ ਤੇਜ਼ ਸਬਦਾ ਸਾਂਝਾ